ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਆਸ ਕਰਦੇ ਆ ਵਧੀਆ ਠੀਕ ਠਾਕ ਹੋਵੋਗੇ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਵੀ ਮੇਰੋ ਅੱਜ ਤਰੀਕ ਹੋ ਗਈ ਹੈ 25/2/25, 25/2/25, ਦਿਨ ਮੰਗਲਵਾਰ, ਜਿਹਨੂੰ ਕਹਿੰਦੇ ਆ 25 febbraio 2025, giornata martedì। ਹਾਜ਼ਰ ਲੈ ਕੇ ਤੁਹਾਡੇ ਵਾਸਤੇ ਤੁਹਾਡੇ ਹੀ ਕੰਮ ਦੀ ਜਾਣਕਾਰੀ, ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਤੇ ਜਵਾਬ ਆਪਣੇ ਕੋਲੇ ਜਾਣਕਾਰੀ ਹੁੰਦੀ ਹੈ ਇਮੀਗ੍ਰੇਸ਼ਨ ਦੀ, ਹਨਾ। ਤੇ ਹਾਜ਼ਰ ਲੈ ਕੇ ਵੀਡੀਓ ਤੇ ਜਾਣ ਤੋਂ ਪਹਿਲਾਂ ਸਾਰੇ ਮੇਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਚੈਨਲ ਨੂੰ ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਕੋਈ ਵੀਡੀਓ ਜਿਹੜੀ ਮਿਸ ਨਾ ਹੋ ਸਕੇ। ਅੱਛਾ, ਪਹਿਲੀ ਗੱਲ ਤਾਂ ਇਹ ਦੱਸਣਾ ਵੀ ਕੋਈ ਅਪਡੇਟ ਨਹੀਂ ਆ ਰਹੀ ਹੈ ਨਾ, ਕੋਈ ਅਪਡੇਟ ਪੇਪਰਾਂ ਦੀ ਜਿਹੜੇ ਕਲੈਕਟ ਹੋਏ ਆ, ਜਿਹੜੇ ਭਰੇ ਗਏ ਆ, ਉਹਨਾਂ ਦੀ ਕੋਈ ਅਪਡੇਟ ਹਜੇ ਨਹੀਂ ਆ ਰਹੀ, ਫਿਲਹਾਲ ਨਹੀਂ ਆ ਰਹੀ। ਪੇਪਰ ਨਿਕਲਣੇ ਕਦੋਂ ਸ਼ੁਰੂ ਹੋਣਗੇ? ਜਿਹੜੇ ਮੇਰੇ ਵੀਰਾਂ ਨੇ 9 ਮਹੀਨੇ ਵਾਲੇ ਪੇਪਰ, ਸੀਜ਼ਨਲ ਪੇਪਰ ਕਲੈਕਟ ਕਰਾਏ ਆ, ਉਹ 2 ਤਰੀਕ ਤੋਂ ਬਾਅਦ, 2 ਮਾਰਚ ਤੋਂ ਬਾਅਦ, ਠੀਕ ਹੈ, 2 ਮਾਰਚ ਤੋਂ ਬਾਅਦ, ਕਿਉਂਕਿ 12 ਨੂੰ ਕਲੈਕਟ ਹੋਏ ਆ। ਕਾਨੂੰਨੀ ਕਾਰਵਾਈ ਦੱਸਦੀ ਇਹ ਆ ਵੀ ਕਲੈਕਟ ਹੋਣ ਤੋਂ 20 ਦਿਨ ਬਾਅਦ nulle oste ਜਾਰੀ ਕੀਤੇ ਜਾਣਗੇ। ਮਤਲਬ 12 ਫਰਵਰੀ ਤੋਂ 2 ਮਾਰਚ ਪੈਂਦਾ। 2 ਮਾਰਚ ਤੋਂ ਬਾਅਦ ਜਿਹੜੇ 9 ਮਹੀਨੇ ਵਾਲੇ ਆਪਣੇ ਆਪਣੇ nulle ostiਆਂ ਦੀ ਵੇਟ ਕਰ ਸਕਦੇ ਆ। ਜਿਹੜੇ ਸਾਲ ਵਾਲੇ ਆ, ਸਾਲ ਵਾਲੇ ਇਹਨਾਂ ਨੇ 60 ਦਿਨ ਬਾਅਦ, 60 ਦਿਨ ਮਤਲਬ 2 ਮਹੀਨੇ ਬਾਅਦ, 2 ਮਹੀਨੇ ਬਾਅਦ। ਸਾਲ ਦੇ ਪੇਪਰ ਹੋਏ ਸੀ 5 ਫਰਵਰੀ ਨੂੰ ਕਲਿੱਕ ਤੇ 7 ਫਰਵਰੀ, 5 ਤੇ 7 ਫਰਵਰੀ ਨੂੰ, 2 ਮਹੀਨੇ ਬਾਅਦ ਤੁਸੀਂ ਆਸ ਰੱਖਿਓ, ਮਤਲਬ ਝਾਕ ਰੱਖਿਓ nulle ostiਆਂ ਦੀ, ਹੈ ਨਾ। ਉਸ ਤੋਂ ਬਾਅਦ ਟਾਈਮ ਲੱਗ ਸਕਦਾ। ਤੇ ਅੱਗੇ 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 ਚੱਲਦੇ ਹਾਂ ਕਮੈਂਟਾਂ ਦੇ ਵੱਲ। ਥੋੜ੍ਹਾ ਜਿਹਾ ਕਮੈਂਟਾਂ ਦੇ ਵਿੱਚ ਹੀ ਸਾਰੀ ਜਾਣਕਾਰੀ ਹੁੰਦੀ, ਕਿਉਂਕਿ ਮੇਰੇ ਕੋਲੇ ਜਿਸ ਦਿਨ ਕੋਈ ਨਹੀਂ ਅਪਡੇਟ, ਸਰਕਾਰੀ ਖਬਰ ਸਾਰ ਨਹੀਂ ਚੜ੍ਹੀ, ਉਹ ਦਿਨ ਆਪਾਂ ਕਮੈਂਟਾਂ ਦੇ ਜਵਾਬ ਦਿੰਦੇ, ਕਿਉਂਕਿ ਕਮੈਂਟਾਂ ਦੇ ਜਵਾਬ ਦੇ ਵਿੱਚ ਹੀ ਸਾਰੀ ਜਾਣਕਾਰੀ ਹੁੰਦੀ ਆ। ਇੱਕ ਮੇਰਾ ਵੀਰ ਕਹਿੰਦਾ, ਲੱਕੀ ਸਿੰਘ, ਮੇਰੇ ricevuta ਤੇ ਸਿੰਘ ਮਨਜੀਤ ਹੈ ਪਰ ਪਾਸਪੋਰਟ ਤੇ ਮਨਜੀਤ ਸਿੰਘ ਹੈ। ਮਾਰਚ ਮਹੀਨੇ ਮੇਰੇ ਫਿੰਗਰ ਹੈ ਤੇ ਮੈਨੂੰ nome cognome ਠੀਕ ਕਰਾਉਣਾ ਪੈਣਾ। Ricevuta ਤੇ ਸਿੰਘ ਮਨਜੀਤ ਅਤੇ ਪਾਸਪੋਰਟ ਤੇ ਮਨਜੀਤ ਸਿੰਘ ਹੈ, ਠੀਕ ਹੈ। ਜਦੋਂ ਫਿੰਗਰਾਂ 'ਤੇ ਜਾਓਗੇ ਤੁਹਾਨੂੰ ਉਹਨਾਂ ਨੇ ਆਪੇ ਦੱਸ ਦੇਣਾ ਜਿਹੜਾ ਕਰ ਉਹਨਾਂ ਨੇ। ਇਹ ਡਿਪੈਂਡ ਕਰਦਾ ਪ੍ਰਫਾਤੂਰਿਆਂ ਦੇ ਉੱਤੇ ਹੁਣ, ਕਿਉਂਕਿ ਹਰੇਕ ਪ੍ਰਫਾਤੂਰੇ ਦਾ ਅਲੱਗ-ਅਲੱਗ ਸਿਸਟਮ ਆ। ਕਈ ਪ੍ਰਫਾਤੂਰੇ ਤਾਂ ਸਿੰਘ ਮਨਜੀਤ 'ਤੇ ਤੁਹਾਡੀ ਜ਼ੋਰੋਂ ਲਾ ਦੇਣਗੇ, ਕਈ ਕਹਿਣਗੇ ਵੀ ਚੇਂਜ ਕਰਵਾ ਕੇ ਆਓ। ਇਹ ਡਿਪੈਂਡ ਕਰਦਾ, ਜੇਕਰ ਉਹਨਾਂ ਨੇ ਕਿਹਾ ਫਿਰ ਤੁਹਾਨੂੰ ਚੇਂਜ ਕਰਾਉਣਾ ਪੈਣਾ।
ਅੱਛਾ, ਮੇਰੇ 12 ਫਰਵਰੀ ਨੂੰ ਪੇਪਰ ਕਲੈਕਟ ਹੋਏ ਸੀ। ਕਿਹੜੇ ਪੇਪਰ ਆ 12 ਨੂੰ ਵੀਰੇ? 9 ਮਹੀਨੇ ਵਾਲੇ ਪੇਪਰ ਕਲੈਕਟ ਹੋਏ ਸੀ, ਸੀਜ਼ਨਲ 9 ਮਹੀਨੇ ਵਾਲੇ ਪੇਪਰ ਕਲੈਕਟ ਹੋਏ ਸੀਗੇ। ਭਾਈ ਫਿੰਗਰਾਂ ਤੋਂ ਬਾਅਦ ਜਿਹੜੀ ਸਜੋਰਨੋ ਆ ਕਿੰਨੇ ਟਾਈਮ ਤੱਕ ਆ ਜਾਂਦੀ ਹੈ? ਫਿੰਗਰਾਂ ਤੋਂ ਬਾਅਦ ਸਜੋਰਨੋ ਦਾ ਟਾਈਮ ਸਰਕਾਰੀ ਟਾਈਮ ਆ 45 ਦਿਨ ਦਾ। 45 ਦਿਨ ਦੇ ਵਿੱਚ ਵਿੱਚ ਸਜੋਰਨੋ ਲੱਗਣੀ ਚਾਹੀਦੀ ਹੈ, ਪਰ ਕੋਈ ਫਿਕਸ ਟਾਈਮ ਨਹੀਂ, ਕੋਈ ਕੁਛ ਨਹੀਂ ਗਾ, ਸਿਸਟਮ ਕੋਈ ਨਹੀਂ ਗਾ। ਕਈ ਵਾਰੀ 3-3 ਮਹੀਨੇ ਬਾਅਦ ਵੀ ਮਿਲਦੀ ਹੈ, ਲੰਗੀ ਵੀ ਮਿਲਦੀ ਹੈ। ਸਲਿੱਪਾਂ ਮਿਲਣ ਦੀ ਲਾਸਟ ਡੇਟ ਕਦੋਂ ਤੱਕ ਦੀ ਹੈ? ਸਲਿੱਪਾਂ ਮਿਲਣ ਦੀ ਲਾਸਟ ਡੇਟ ਕੋਈ ਨਹੀਂ ਹੈ ਨਾ। ਸਲਿੱਪਾਂ ਅਪਲੋਡ ਹੋ ਜਾਂਦੀਆਂ, ਪਰ ਇਹ ਡਿਪੈਂਡ ਕਰਦਾ ਤੁਹਾਡੇ ਵਕੀਲ 'ਤੇ, ਤੁਹਾਡੀ ਏਜੰਸੀ 'ਤੇ ਬਈ ਕਦੋਂ ਉਹ ਕੱਢ ਕੇ ਦਿੰਦੀਆਂ ਸਲਿੱਪਾਂ, ਉਹ ਕਦੋਂ ਕੱਢ ਕੇ ਦਿੰਦੇ ਆ ਵਕੀਲ, ਏਜੰਸੀਆਂ ਕਦੋਂ ਕੱਢ ਕੇ ਦਿੰਦੀਆਂ, ਕਦੋਂ ਤੁਹਾਡੇ ਤੱਕ ਪਹੁੰਚਦੀਆਂ, ਕਦੋਂ ਉਹ ਕੱਢਦੀਆਂ, ਕਦੋਂ ਤੁਹਾਡੇ ਏਜੰਟ ਤੱਕ ਪਹੁੰਚਦੀਆਂ, ਕਦੋਂ ਉਸ ਤੋਂ ਅਗਲੇ ਏਜੰਟ ਤੱਕ ਪਹੁੰਚਦੀਆਂ। ਸੋ ਵੀ ਮੇਰੇ ਇਹ ਜਿਹੜੀ ਏਜੰਸੀ ਅਤੇ ਏਜੰਟ ਦੇ ਅਤੇ ਮਾਲਕ ਦੇ ਹੈ ਨਾ, ਇਹ ਸਾਰਾ ਡਿਪੈਂਡ ਕਰਦਾ, ਕਿਉਂਕਿ ਤੁਸੀਂ ਇੰਡੀਆ ਬੈਠੇ ਆ ਅਤੇ ਤੁਹਾਡਾ ਮਾਲਕ ਇਟਾਲੀਅਨ ਆ, ਉਹਦੇ ਵਿੱਚ ਵਿੱਚ ਪਤਾ ਨਹੀਂ ਕਿੰਨੇ ਕੁ ਬੰਦੇ ਫਸੇ ਵੇ ਆ। ਤੁਸੀਂ ਇੰਡੀਆ ਤੋਂ ਪੇਪਰ ਭਰਾਏ ਏਜੰਟ ਦੇ ਥਰੂ, ਉਹਨੇ ਕੀ ਪਤਾ ਕਿੰਨੇ ਕੁ ਬੰਦੇ ਵਿੱਚ ਪਾ ਕੇ ਅਗਾਂਹ ਮਾਲਕ ਨਾਲ ਟਾਈ ਅਪ ਕੀਤਾ ਬਈ ਕਿੱਥੋਂ ਕੀ ਕੀਤਾ ਹੈ ਨਾ, ਇਹ ਸਿਸਟਮ ਹੋ ਜਾਂਦਾ। ਅਤੇ ਬਾਕੀ ਕੋਈ ਗੱਲ ਨਹੀਂ, ਸਲਿੱਪਾਂ ਤਕਰੀਬਨ ਤਕਰੀਬਨ ਮਿਲ ਚੁੱਕੀਆਂ, ਜਿਹਨਾਂ ਨੂੰ ਨਹੀਂ ਮਿਲੀਆਂ ਤਾਂ ਉਹ ਆ ਜਾਣਗੀਆਂ। ਭਾਜੀ ਜਦੋਂ ਇਟਲੀ ਵਿੱਚ ਮਾਲਕ ਕਿੱਟ ਜਮ੍ਹਾਂ ਕਰਾ ਦਿੰਦਾ, ਉਸ ਤੋਂ ਬਾਅਦ ਮਾਲਕ ਦੀ ਮਰਜ਼ੀ ਤੋਂ ਬਿਨਾਂ ਹੋਰ ਕਿਤੇ ਕੰਮ ਕਰ ਸਕਦੇ ਹਾਂ? ਫਿੰਗਰ ਹੋਣ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਮਾਲਕ ਦੇਊਗਾ? ਅੱਛਾ, ਮੈਂ ਪਹਿਲੀ ਵੀਡੀਓ ਦੇ ਵਿੱਚ ਇੱਕ ਦਿਨ ਦੱਸਿਆ ਸੀਗਾ, ਇੱਕ ਵੀਡੀਓ ਦੇ ਵਿੱਚ ਵੀ, ਬਈ ਜਦੋਂ ਮਾਲਕ ਕਿੱਟ ਜਮ੍ਹਾਂ ਕਰਾ ਦਿੰਦਾ, ਕਿੱਟ ਤੁਹਾਡੀ ਜਮ੍ਹਾਂ ਹੋ ਗਈ ਹੈ ਨਾ, ਕਿੱਟ ਜਮ੍ਹਾਂ ਹੋ ਗਈ, ਇਹਦੇ 'ਚ ਵੀ ਬਹੁਤ point to be noted, point to be noted general ਜਿਵੇਂ ਕਚਹਿਰੀਆਂ ਦੇ ਵਿੱਚ ਕਹਿੰਦੇ ਹੁੰਦੇ ਆ, ਉਹ ਮੈਨੂੰ ਹੁਣ ਕਹਿਣਾ ਨਹੀਂ ਆਉਂਦਾ। ਇਹ ਪੁਆਇੰਟ ਨੋਟ ਕੀਤਾ ਜਾਵੇ, ਜਦੋਂ ਤੁਹਾਡੀ ਕਿੱਟ ਜਮ੍ਹਾਂ ਹੋ ਗਈ, ਠੀਕ ਆ, ਫਿੰਗਰਾਂ ਦੀ ਤਰੀਕ ਮਿਲ ਗਈ, ਉਹਦਾ ਕੀ ਹੁੰਦਾ ਮਸਲਾ ਬਈ ਜੇਕਰ ਤੁਸੀਂ ਸੀਜ਼ਨਲ ਪੇਪਰਾਂ 'ਤੇ ਆਏ ਆ, 9 ਮਹੀਨੇ ਵਾਲੇ ਪੇਪਰਾਂ 'ਤੇ ਆਏ ਆ, ਜੇਕਰ 9 ਮਹੀਨੇ ਵਾਲੇ ਪੇਪਰਾਂ 'ਤੇ ਆਏ ਆ, ਜਿਹੜੇ ਮਾਲਕ ਨੇ ਤੁਹਾਨੂੰ ਸੱਦਿਆ ਉਹਦੇ 3 ਬੂਸਤੇ ਪਾ ਕੇ ਚਾਹੀਦੇ ਆ ਤੁਹਾਨੂੰ ਪਹਿਲੇ।
ਠੀਕ ਹੈ, ਤਿੰਨ buste paghe ਚਾਹੀਦੇ ਆ, ਪੇ ਸਲਿੱਪਾਂ ਤਿੰਨ ਚਾਹੀਦੀਆਂ। ਤਿੰਨਾਂ ਦੇ ਵਿੱਚ ਘੱਟੋ ਘੱਟ 40 ਦਿਨ ਤੁਸੀਂ ਕੰਮ ਕੀਤਾ ਹੋਵੇ। 39 ਡੇ ਹੁੰਦਾ, 39 ਦਿਨ। ਉਹਦੇ ਵਿੱਚ ਵੀ ਇਹ ਨਹੀਂ ਵੀ 13 13 ਦਿਨ ਭਰ ਦਿਓ, ਨਹੀਂ। ਇੱਕ ਮਹੀਨੇ ਦੇ ਵਿੱਚ 13 ਦਿਨ, 13 ਦਿਨ ਤੋਂ ਘੱਟ ਨਾ ਭਰੇ ਹੋਣ ਕਿਸੇ ਵੀ ਪੇ ਸਲਿੱਪ ਦੇ ਵਿੱਚ। ਇੱਕ ਮਹੀਨੇ ਦੇ ਵਿੱਚ 13 ਦਿਨ, ਅਗਲੇ ਦੇ ਵਿੱਚ 15 ਭਰਤੇ, ਫੇਰ 14 ਭਰਤੇ, ਇਦਾਂ ਹੋ ਸਕਦਾ। ਅੱਛਾ, ਇਹ ਤਾਂ ਰਹਿ ਗਿਆ ਇੱਕ ਜਿਹੜਾ ਤੁਹਾਡੇ ਅਸਲੀ ਮਾਲਕ ਵੱਲੋਂ ਜਿਹੜਾ contratto, ਜਿਹੜਾ ਕੰਟਰੈਕਟ ਕਰਨਾ। ਹਾਂ, ਜੇਕਰ ਤੁਸੀਂ ਹੋਰ ਕਿਤੇ ਕੰਮ ਕਰਦੇ ਆ, ਸ਼ਰਤ ਇਹ ਆ ਵੀ ਤੁਸੀਂ ਉਸੇ ਜ਼ਿਲ੍ਹੇ ਦੇ ਵਿੱਚ, ਉਸੇ ਏਰੀਏ ਦੇ ਵਿੱਚ ਕੰਮ ਕਰ ਸਕਦੇ ਆ, ਉਹ ਤੁਹਾਡਾ ਕੰਟਰੈਕਟ ਜਿਹੜਾ ਚਲਾ ਸਕਦਾ, ਉਹ ਵੀ ਪਾਰਟ ਟਾਈਮ। ਠੀਕ ਆ, ਮੰਨ ਲਓ ਤੁਸੀਂ ਇੱਕ ਪਾਸੇ ਤਾਂ ਤੁਸੀਂ ਆਪਦੇ ਰੀਜਨਲ ਮਾਲਕ ਜਿਹਦੇ ਥਰੂ ਆਏ ਆ, ਉਹਦੇ ਥਰੂ ਕੰਟਰੈਕਟ ਤੁਹਾਡਾ ਚੱਲਦਾ, ਉਹਨੇ 13 ਦਿਨ ਭਰੇ ਆ, ਹਨਾ, ਵੀ 13 ਦਿਨ ਇਹ ਬੰਦਾ ਮੇਰੇ ਕੋਲ ਕੰਮ ਕਰ ਰਿਹਾ, 13 ਦਿਨ ਇਹਨੇ ਕੰਮ ਕੀਤਾ ਜਾਂ ਕਰ ਰਿਹਾ। ਤੇ ਜੇਕਰ ਤੁਸੀਂ ਹੋਰ ਮਾਲਕ ਦੇ ਥਰੂ ਕੰਟੈਕਟ ਕਰਦੇ ਆ, ਉਹਦੇ ਤੋਂ ਵੀ 13 ਜਾਂ 15 ਦਿਨ ਤੋਂ ਵੱਧ contratto contract ਨਾ ਕਰਾਇਓ। ਇਹ ਗੱਲਾਂ ਥੋੜ੍ਹੀਆਂ ਘੁੰਡੀਆਂ ਹੁੰਦੀਆਂ ਵਕੀਲਾਂ ਦੀਆਂ, ਕਿਉਂਕਿ ਉਹ ਵੀ ਉਸ ਏਰੀਏ ਦੇ ਵਿੱਚ ਹੋਣਾ ਚਾਹੀਦਾ ਵੀ ਤੁਸੀਂ ਇਸ ਦਿਨ ਇੰਨੇ ਦਿਨ ਇਹ ਮਾਲਕ ਦੇ ਕੰਮ ਕੀਤਾ ਤੇ ਫਿਰ ਕੰਮ ਛੱਡ ਕੇ ਪਾਰਟ ਟਾਈਮ ਇਹ ਮਾਲਕ ਦੇ ਕੰਮ ਕੀਤਾ, ਉਹ ਹਿਸਾਬ ਕਿਤਾਬ ਹੋ ਜਾਂਦਾ। ਇਹ ਨਹੀਂ ਵੀ ਤੁਸੀਂ ਕੰਮ ਜਿਹੜਾ ਰੀਜਨਲ ਮਾਲਕ ਆ ਤੁਹਾਡਾ ਲੇਚੇ ਦੇ ਵਿੱਚ, ਲੇਚੇ ਜ਼ਿਲ੍ਹੇ 'ਚ, ਤੇ ਤੁਸੀਂ ਕਹਿ ਰਹੇ ਹੋ ਵੀ ਅਸੀਂ ਪਾਰਟ ਟਾਈਮ ਆ ਜਿਹੜਾ contratto Milano 'ਚ ਕਰਦੇ ਹਾਂ। ਨਹੀਂ, ਇੱਦਾਂ ਕਿਤੇ ਇੱਦਾਂ ਦੀ ਗਲਤੀ ਨਾ ਕਰਿਓ ਮੇਰੇ ਬਾਈ, ਹਨਾ। ਪਹਿਲੇ ਤਿੰਨ buste paghe ਪਹਿਲੇ ਮਾਲਕ ਤੋਂ ਲੈ ਲਓ, ਉਸ ਤੋਂ ਬਾਅਦ ਜਿੱਥੇ ਮਰਜ਼ੀ ਜਾ ਕੇ ਆਪਣਾ contratto ਨਵਾਂ ਚਲਾ ਲਓ, ਕਿਉਂਕਿ ਪਹਿਲੇ ਤਿੰਨ buste paghe ਤੁਹਾਨੂੰ ਚਾਹੀਦੇ ਆ ਤੁਹਾਡੇ ਪੱਕੇ ਹੋਣ ਵਾਸਤੇ, ਤੁਹਾਨੂੰ soggiorno ਲੈਣ ਵਾਸਤੇ। 9 ਮਹੀਨੇ ਵਾਲੇ ਪੇਪਰਾਂ ਦੀ ਮੈਂ ਗੱਲ ਕਰਦਾ। 9 ਮਹੀਨੇ ਵਾਲੇ ਪੇਪਰਾਂ ਦਾ ਟੈਕਸ ਵੀ, ਟੈਕਸ ਜਾਂਦਾ। 9 ਮਹੀਨੇ ਵਾਲੇ ਪੇਪਰਾਂ ਦਾ ਟੈਕਸ ਵੀ ਦੱਸ ਦਿੰਦਾ ਮੈਂ ਤੇ ਸਾਲ ਵਾਲੇ ਪੇਪਰਾਂ ਦਾ ਟੈਕਸ ਵੀ ਦੱਸਦਾ। ਟੈਕਸ ਜਿਹੜਾ ਜਾਂਦਾ, ਕੋਈ ਇਹ ਗੱਲਾਂ ਨਹੀਂ ਦੱਸਦਾ, ਕਿਸੇ ਨੂੰ ਪਤਾ ਨਹੀਂਗਾ ਮੇਰੇ ਹਿਸਾਬ ਨਾਲ। ਟੈਕਸ ਆ ਜਿਹੜਾ 9 ਮਹੀਨੇ ਵਾਲੇ ਪੇਪਰਾਂ ਦਾ ਜਾਂਦਾ, ਤਕਰੀਬਨ ਸੀਜ਼ਨਲ ਖੇਤੀਬਾੜੀ ਐਗਰੀਕਲਚਰ ਵਾਲੇ ਪੇਪਰਾਂ ਦਾ ਜਿਹੜਾ ਬੰਦਾ ਕੰਮ ਕਰਦਾ, ਉਹਦਾ ਘੱਟੋ ਘੱਟ ਅੰਦਾਜ਼ਾ 18.5 ਯੂਰੋ, 18, 18.5, 19, 20 ਯੂਰੋ ਤਕਰੀਬਨ ਪਰ ਡੇ ਡੇਲੀ ਦਾ ਟੈਕਸ ਭਰਨਾ ਪੈਂਦਾ ਮਾਲਕ ਨੂੰ।
ਉਸ ਤੋਂ ਬਾਅਦ buste paga ਦਾ ਖਰਚਾ, ਉਸ ਤੋਂ ਬਾਅਦ assicurazione ਹੁੰਦੀ ਹੈ, ਤੁਹਾਡਾ ਬੀਮਾ, ਹੈ ਨਾ। ਉਸ ਤੋਂ ਬਾਅਦ ਜਿਹੜਾ contratto ਵਗੈਰਾ ਲੈਣਾ, Unilav ਲੈਣਾ, ਸਾਰਾ ਕੁਛ, ਮਤਲਬ commercialista ਦੀ ਫੀਸ ਪਾ ਕੇ ਅੰਦਾਜ਼ਾ 450, 400, 450 ਯੂਰੋ ਮਹੀਨੇ ਦਾ ਤੁਹਾਨੂੰ ਪੇ ਕਰਨਾ ਪੈਣਾ ਇੱਕ ਮਹੀਨੇ ਦਾ। ਅਤੇ ਜੇ ਤਿੰਨਾਂ ਮਹੀਨਿਆਂ ਦਾ ਲੈਣਾ ਤੁਸੀਂ, ਅੰਦਾਜ਼ਾ ਜਿਹੜਾ ਖੇਤੀਬਾੜੀ ਵਾਲੇ ਸੈਕਟਰ ਦੇ ਵਿੱਚ ਆਉਂਦੇ ਆ, ਮਤਲਬ 1200-1300 ਯੂਰੋ ਦਾ ਤੁਹਾਡਾ ਉਹ ਖਰਚਾ ਹੈਗਾ ਜਿਹੜਾ ਟੈਕਸ ਜਾਊਗਾ ਤੁਹਾਡਾ। ਉਸ ਤੋਂ ਬਾਅਦ ਸਾਲ ਦੇ ਪੇਪਰਾਂ ਦੀ ਗੱਲ ਜੇ ਆਪਾਂ ਕਰਦੇ ਹਾਂ ਵੀ ਸਾਲ ਦੇ ਪੇਪਰਾਂ ਦਾ ਕਿੰਨਾ ਟੈਕਸ ਜਾਂਦਾ, ਇਹ ਡਿਪੈਂਡ ਕਰਦਾ ਵੀ ਤੁਹਾਡਾ ਏਜੰਡਾ ਕਿਹੜਾ, ਵੀ ਤੁਸੀਂ ਕਿਹੜੀ ਕੰਪਨੀ ਦੇ ਥਰੂ ਕੰਮ ਕਰ ਰਹੇ, ਕਿਹੜੀ ਕੰਪਨੀ ਦੇ ਵਿੱਚ ਕੰਮ ਕਰ ਰਹੇ, ਮਤਲਬ ਮਿਸਤਰੀ ਦੇ ਵਿੱਚ, ਮਿਸਤਰੀ ਲਾਈਨ ਦੇ ਵਿੱਚ ਆਏ ਆ, ਹੈ ਨਾ, ਉਸਾਰੀ ਦੇ ਖੇਤਰ ਦੇ ਵਿੱਚ ਆਏ ਆ, ਜਾਂ ਰੈਸਟੋਰੈਂਟ ਦੇ, ਜਾਂ ਕਿਸੇ ਮੈਟਲ ਮਕੈਨਿਕ ਦੇ, ਜਾਂ ਕਿਹੜੀ ਸੈਕਟਰ ਦੇ ਵਿੱਚ ਤੁਹਾਨੂੰ ਪੱਕੇ ਤੌਰ 'ਤੇ ਬੁਲਾਇਆ ਗਿਆ, ਉਹਨਾਂ ਦਾ ਟੈਕਸ ਉਦੋਂ ਵੀ ਵੱਧ ਜਾਂਦਾ। ਉਹਨਾਂ ਦੇ ਦਿਨ ਨਹੀਂ ਭਰੇ ਜਾਂਦੇ, ਉਹਨਾਂ ਦੇ ਘੰਟੇ ਭਰੇ ਜਾਂਦੇ ਆ, ਠੀਕ ਆ। ਦਿਨ ਮਤਲਬ ਉਹਨਾਂ ਦਾ ਫੁੱਲ ਟਾਈਮ ਹੀ ਭਰਿਆ ਜਾਂਦਾ। ਟੈਕਸ ਮੈਂ ਤੁਹਾਨੂੰ ਦੱਸ ਦਿੰਦਾ ਵੀ ਟੈਕਸ ਜਿਹੜਾ ਸਾਰੇ ਪੇਪਰਾਂ ਦਾ ਟੈਕਸ ਆ ਜਾਂਦਾ, ਅੰਦਾਜ਼ਾ ਜੇਕਰ ਆਪਾਂ 13 ਦਿਨ ਵੀ ਮੰਨ ਕੇ ਚੱਲੀਏ ਵੀ ਮਹੀਨੇ ਦੇ 13 ਦਿਨ ਆਪਾਂ ਨੂੰ 3 ਮਹੀਨੇ ਦਾ ਟੈਕਸ ਚਾਹੀਦਾ। ਜੇਕਰ ਮੈਟਲ ਮਕੈਨਿਕ ਦੇ ਜੋਬ 'ਤੇ ਆਏ ਆ ਤੁਸੀਂ, ਤੁਹਾਡਾ ਘੱਟੋ ਘੱਟ 2400 ਯੂਰੋ ਟੈਕਸ ਜਾਣਾ 3 ਮਹੀਨੇ ਦਾ। ਅਤੇ ਅੰਦਾਜ਼ਾ ਮੈਂ ਕਹਿੰਦਾ ਕਿਉਂਕਿ ਇਹ ਪੱਕੇ ਹੁੰਦੇ ਆ, ਪੱਕੇ ਪੇਪਰ ਹੁੰਦੇ ਆ। ਹੁਣ ਜਿਵੇਂ ਮੈਂ ਪੱਕਾ ਇੱਥੇ, ਹੈ ਨਾ, ਮੈਂ ਪੱਕਾ, ਮੇਰਾ ਜਿਹੜਾ ਟੈਕਸ ਜਾਂਦਾ ਮਹੀਨੇ ਦਾ, ਮੇਰਾ ਪਿਛਲੇ ਮਹੀਨੇ 900 ਯੂਰੋ ਟੈਕਸ ਗਿਆ। ਮਾਲਕ ਨੇ 900 ਯੂਰੋ ਮੇਰਾ ਟੈਕਸ ਉਤਾਰਿਆ ਮਾਲਕ ਨੇ। ਹੁਣ ਤੁਸੀਂ ਨਵੇਂ ਆ ਰਹੇ ਆ, ਨਵੇਂ ਆਏ ਬੰਦਿਆਂ ਨਾਲ ਇਹ ਤਾਂ ਹੈ ਨਹੀਂ ਵੀ ਜਿਹੜੇ ਸਾਲੇ ਪੇਪਰਾਂ 'ਤੇ ਆਉਂਦੇ ਆ ਵੀ ਜਿਹੜੇ ਮਾਲਕ ਨੇ ਬੁਲਾਇਆ ਉਹੀ ਕੰਮ 'ਤੇ ਰੱਖੂਗਾ, ਉਹੀ ਟੈਕਸ ਤਾਰੂਗਾ। ਨਹੀਂ, ਜੇ ਇਹ 100 'ਚੋਂ ਇੱਕ ਅੱਧਾ ਹੀ ਬੰਦੇ ਨੂੰ ਰੱਖਦੇ ਆ ਮਾਲਕ, ਨਹੀਂ ਤਾਂ ਨਹੀਂ। ਇਹ ਵੀ ਤੁਹਾਨੂੰ ਆਪਦੀ ਜੇਬ 'ਚੋਂ ਦੇਣਾ ਪੈਣਾ। ਮਤਲਬ ਅੰਦਾਜ਼ਾ ਸਾਲੇ ਪੇਪਰਾਂ ਦਾ ਇੰਨਾ ਟੈਕਸ ਜਾਂਦਾ। ਹੁਣ ਇਹ ਟੈਕਸ ਤਾਰਨਾ ਕਦੋਂ ਆ, ਟੈਕਸ ਭਰਨਾ ਕਦੋਂ ਹੁੰਦਾ? ਟੈਕਸ ਭਰਨਾ ਮਤਲਬ ਜਿਹੜੇ 9 ਮਹੀਨੇ ਵਾਲੇ ਪੇਪਰਾਂ 'ਤੇ ਬੰਦੇ ਆਏ ਆ, ਆ ਰਹੇ ਆ, ਹੈ ਨਾ, ਉਹਨਾਂ ਨੂੰ ਤਾਂ ਟੈਕਸ ਆ ਜਿਹੜਾ, ਮੰਨ ਲਓ ਤੁਹਾਡੀ ਕਿੱਟ ਜਮ੍ਹਾਂ ਹੋ ਗਈ, ਜਦੋਂ ਕਿੱਟ ਜਮ੍ਹਾਂ ਹੋ ਗਈ, ਫਿੰਗਰਾਂ ਦੀ ਤਰੀਕ ਮਿਲ ਗਈ ਆ, ਅਤੇ ਤੁਸੀਂ ਆਪਦਾ ਟੈਕਸ ਆ ਜਿਹੜਾ ਸ਼ੁਰੂ ਕਰ ਦਿਓ ਭਰਨਾ, ਆਪਦਾ contratto ਚਲਾ ਲਓ, ਹੈ ਨਾ, contratto ਚਲਾ ਲਓ, ਟੈਕਸ ਭਰ ਕੇ ਆਪਦਾ 3 ਮਹੀਨੇ ਦੀਆਂ ਪੇ ਸਲਿੱਪਾਂ ਲਓ, ਉਸ ਤੋਂ ਬਾਅਦ ਫਰੀ ਆ ਤੁਸੀਂ।
ਠੀਕ ਆ। ਤੇ ਜਿਹੜਾ ਸਾਲ ਵਾਲੇ ਪੇਪਰਾਂ ਦਾ, ਸਾਲ ਵਾਲੇ ਪੇਪਰਾਂ ਦੀ ਅਜੇ ਮੈਂ ਛਾਣਬੀਨ ਕਰ ਰਿਹਾ, ਕਿਉਂਕਿ ਜੇ ਕਾਨੂੰਨੀ ਤੌਰ 'ਤੇ ਆਪਾਂ ਕਹੀਏ ਸਾਲ ਵਾਲੇ ਪੇਪਰਾਂ ਦਾ ਟੈਕਸ ਆ ਜਿਹੜਾ ਉਸੇ ਦਿਨ ਤੋਂ ਜਾਣਾ ਚਾਹੀਦਾ, ਮਤਲਬ ਜਦੋਂ ਤੁਸੀਂ Italy ਦੇ ਵਿੱਚ ਐਂਟਰ ਕਰਕੇ। ਪਰ ਇੱਦਾਂ ਨਹੀਂ ਹੁੰਦਾ, ਹੋ ਰਿਹਾ ਇੱਥੇ, ਇੱਦਾਂ ਨਹੀਂ ਹੋ ਰਿਹਾ। ਸਾਲ ਵਾਲੇ ਪੇਪਰਾਂ 'ਤੇ ਜਿਹੜੇ ਬੰਦੇ ਆਉਂਦੇ ਆ ਉਹਨਾਂ ਨੂੰ ਪ੍ਰਫਤੂਰੇ ਦੇ ਵਿੱਚੋਂ ਜਦੋਂ ਕਿੱਟ ਮਿਲ ਜਾਂਦੀ ਹੈ, ਜਦੋਂ ਕਿੱਟ ਮਿਲ ਗਈ ਉਸ ਤੋਂ ਬਾਅਦ ਤੁਸੀਂ ਆਪਦਾ ਜਿਹੜਾ ਟੈਕਸ ਚਾਲੂ ਕਰ ਸਕਦੇ ਆ, ਟੈਕਸ ਚਾਲੂ ਕਰ ਸਕਦੇ ਆ। ਇੱਥੇ ਮੈਂ ਵੀਡੀਓ ਦੇ ਵਿੱਚ ਇਹ ਗੱਲ ਸ਼ੇਅਰ ਨਹੀਂ ਕਰ ਸਕਦਾ ਵੀ ਕਿਵੇਂ ਕਰ ਸਕਦੇ ਆ ਕਿਵੇਂ ਨਹੀਂ, ਹੈ ਨਾ। ਵੀਡੀਓ ਦੇ ਵਿੱਚ ਮੈਂ ਨਹੀਂ ਗੱਲ ਸ਼ੇਅਰ ਕਰ ਸਕਦਾ ਵੀ ਸਾਲ ਵਾਲੇ ਪੇਪਰਾਂ ਦਾ ਸਿਸਟਮ ਹੋਰ ਆ, ਸਾਲ ਵਾਲੇ ਪੇਪਰਾਂ ਦਾ ਟੈਕਸ ਵੀ ਬਹੁਤ ਜ਼ਿਆਦਾ ਜਾਂਦਾ। ਅਤੇ ਇਹ ਟੈਕਸ ਜ਼ਰੂਰੀ ਹੈ ਤਾਰਨਾ ਤੁਹਾਨੂੰ ਜੇਕਰ ਤੁਸੀਂ ਸਜੋਰਨ ਲੈਣੀ ਆ, ਕਿਉਂਕਿ ਜਦੋਂ ਫਿੰਗਰਾਂ 'ਤੇ ਜਾਓਗੇ ਤੁਸੀਂ, ਫਿੰਗਰ ਹੋਣਗੇ, ਫਿੰਗਰਾਂ ਦੀ ਤਰੀਕ ਦੇ ਉੱਤੇ ਤੁਹਾਨੂੰ ਇਹ ਚੀਜ਼ ਮੰਗੀ ਜਾਊਗੀ, ਤੁਹਾਡਾ ਕੰਮ ਦਾ ਜਿਹੜਾ ਕੰਤਰਾਤੋ ਵੇਖਿਆ ਜਾਣਾ ਫਿੰਗਰਾਂ 'ਤੇ। ਆਸ ਕਰਦਾ ਵੀ ਸਮਝ ਗਏ ਹੋਵੋਗੇ ਗੱਲ ਨੂੰ ਮੇਰੀ ਨੂੰ। ਜੇ ਕੋਈ ਨਹੀਂ ਮੇਰੇ ਵੀਰ ਸਮਝ ਗਏ ਤਾਂ ਕਮੈਂਟ ਕਰ ਦਿਓ। ਸੋ ਇਹ ਸੀਗੀ ਸਾਰੀ ਟੈਕਸ ਦੀ ਅਤੇ ਜਿਹੜਾ ਭਰਨਾ ਹੁੰਦਾ। ਕਿਉਂ ਨਹੀਂ ਮੈਂ ਕੱਲ੍ਹ ਪਹਿਲੀ, ਇਸ ਤੋਂ ਪਹਿਲੀ ਵੀਡੀਓ ਦੇ ਵਿੱਚ ਇਹ ਗੱਲ ਸ਼ੇਅਰ ਕੀਤੀ ਹੈ ਵੀ ਕਿਉਂ ਨਹੀਂ 100 ਚੋਂ 7, 8, 9% ਬੰਦੇ ਕਿਉਂ ਪੱਕੇ ਹੁੰਦੇ ਆ, ਬਾਕੀ ਕਿਉਂ ਨਹੀਂ ਲੀਗਲ ਹੁੰਦੇ। ਇਹਨਾਂ ਕਾਰਨਾਂ ਦੇ ਕਰਕੇ ਨਹੀਂ ਲੀਗਲ ਹੁੰਦੇ। ਆਹ ਜਿਹੜੇ ਸਾਰੇ ਕਾਰਨ ਮੈਂ ਤੁਹਾਨੂੰ ਦੱਸ ਰਿਹਾ, ਜਿਹੜੀਆਂ ਘੁੰਡੀਆਂ ਮੈਂ ਦੱਸ ਰਿਹਾ ਨਾ, ਘੁੰਡੀਆਂ ਨਹੀਂ, ਇਹ ਅਸਲੀ ਤਾਂ ਸੱਚਾਈ ਹੈ। ਕੋਈ ਮਾਲਕ ਟੈਕਸ ਨਹੀਂ ਭਰਦਾ। ਜੇ ਮਾਲਕ ਟੈਕਸ ਨਹੀਂ ਭਰਦਾ ਤੇ ਭਰਨਾ ਕਿਹਨੇ ਆ? ਕਰਿੰਦੇ ਆ ਜਿਹੜੇ ਜਿਹੜੇ ਆ ਰਹੇ ਆ ਨਵੇਂ ਇੰਡੀਆ ਤੋਂ, ਉਹ ਪਹਿਲਾਂ ਹੀ ਮਸਾਂ 8-10 ਲੱਖ ਰੁਪਈਆ, 12 ਲੱਖ, 15 ਲੱਖ ਰੁਪਈਆ ਇਕੱਠਾ ਕਰਕੇ ਦੇ ਕੇ ਆਏ ਹੁੰਦੇ ਆ, ਹੈ ਨਾ। ਉਹ ਕਿੱਥੋਂ ਭਰਨ ਟੈਕਸ? ਕੰਮ 'ਤੇ ਲੱਗੇ ਨਹੀਂ, ਉਹ ਟੈਕਸ ਕਿੱਥੋਂ ਭਰਨ? ਸੋ ਮਾਲਕ ਵੀ ਪੱਲਾ ਝਾੜ ਜਾਂਦੇ ਆ, ਚਲੋ ਬਈ ਤੁਰੇ ਫਿਰੋ, ਜੇ ਟੈਕਸ ਭਰੋਗੇ ਤਾਂ ਤੁਹਾਡਾ ਕੰਤਰਾਤੋ ਚਾਲੂ ਹੋਊਗਾ, ਜੇ ਨਹੀਂ ਭਰੋਗੇ ਤਾਂ ਬਸ। ਇਹ ਗੱਲਾਂ ਬਹੁਤ ਡੂੰਘੀਆਂ ਵੀ ਮੇਰੇ, ਇਸ ਕਰਕੇ ਕਹਿੰਦਾ ਵੀ ਆਪਣੇ ਚੈਨਲ ਦੇ ਨਾਲ ਜੁੜੇ ਰਹੋ। ਹਰੇਕ ਗੱਲ ਕੱਲੀ ਕੱਲੀ A to Z ਗੱਲ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ। ਅੱਛਾ ਸਰ ਜੀ, ਹੁਣ ਜਿਹੜੇ ਨਵੇਂ ਪੇਪਰ ਫਰਵਰੀ 'ਚ ਭਰ ਕੇ ਮਾਲਕ ਨਾਲ ਹੀ ਕਲੈਕਟ ਕਰਵਾ ਸਕਦਾ?
ਆ ਸਮਝ ਨਹੀਂ ਆਈ ਵੀਰੇ ਤੇਰੀ ਗੱਲ ਦੀ ਗੁਰਪ੍ਰੀਤ ਬਾਈ, ਇਹ ਤੇਰੇ ਕਮੈਂਟ ਦੀ ਸਮਝ ਨਹੀਂ ਆਈ। ਉਸ ਤੋਂ ਬਾਅਦ ਭਾਜੀ, ਜੇ ਕਿਸੇ ਨੂੰ 9 ਮੰਥ ਵਾਲੇ ਪੇਪਰਾਂ 'ਤੇ ਪਹਿਲੀ soggiorno sportiva ਤੋਂ ਮਿਲ ਜਾਵੇ, ਉਹ ਮਾਲਕ ਚੇਂਜ ਕਰਕੇ ਸਿੱਧੀ ਕਿੱਟ ਜਮ੍ਹਾਂ ਕਰਾ ਸਕਦਾ ਜਾਂ ਕਨਵਰਸੀਓਨੇ ਦਾ domanda ਕਰਨਾ? ਕਨਵਰਸੀਓਨੇ ਦਾ domanda ਕਰਨਾ ਪੈਣਾ ਵੀਰੇ, ਸਿੱਧੀ ਕਿੱਟ ਨਹੀਂ ਜਮ੍ਹਾਂ ਕਰਾ ਸਕਦਾ। ਇਹ ਨਹੀਂ ਵੀ ਪਹਿਲੀ soggiorno ਮਿਲ ਗਈ ਹੈ, ਤੁਸੀਂ ਮਾਲਕ ਨਵਾਂ ਲੱਭ ਕੇ ਪੱਕਾ ਅਤੇ ਉਹ ਚੇਂਜ ਕਰਾ ਸਕਦਾ, ਨਹੀਂ। ਇਹਦੇ ਵਾਸਤੇ ਪ੍ਰੋਸੀਜਰ ਆ। ਪ੍ਰੋਸੀਜਰ ਇਹ ਆ ਵੀ ਕਨਵਰਸੀਓਨੇ ਦਾ domanda ਕਰਨਾ ਪੈਣਾ। ਜਦੋਂ ਕਨਵਰਸੀਓਨੇ ਵਾਲੇ ਪੇਪਰ ਨਿਕਲੇ ਅਤੇ ਉਸ ਤੋਂ ਬਾਅਦ nulla osta ਫੇਰ ਤੁਹਾਡਾ ਨਿਕਲਣਾ, ਇੱਕ nulla osta ਫੇਰ ਜਾਰੀ ਹੋਊਗਾ। ਉਹੀ nulla osta ਲੈ ਕੇ ਫੇਰ ਤੁਸੀਂ ਪ੍ਰਫਤੂਰੇ ਦੇ ਵਿੱਚ ਜਾਣਾ, ਮਾਲਕ ਨਵਾਂ ਨਾਲ ਜਾਊਗਾ, ਉੱਥੇ ਸਾਈਨ ਕਰੂਗਾ, ਫੇਰ ਤੁਹਾਡੀ ਜਿਹੜੀ ਕਿੱਟ ਆ ਪੱਕੇ ਪੇਪਰਾਂ ਵਾਲੀ ਕਿੱਟ ਫੇਰ ਜਮ੍ਹਾਂ ਹੋਣੀ ਆ। ਇਹ ਨਹੀਂ ਵੀ ਤੁਹਾਡੀ ਪਹਿਲੀ ਨੋਮਨੀ ਵਾਲੀ soggiorno ਆ ਅਤੇ ਤੁਸੀਂ ਮਾਲਕ ਹੋਰ ਲੱਭ ਲਿਆ ਅਤੇ ਸਿੱਧੀ ਕਿੱਟ ਜਮ੍ਹਾਂ ਕਰਾਓ, ਨਹੀਂ, ਸਿੱਧੀ ਕਿੱਟ ਨਹੀਂ ਜਮ੍ਹਾਂ ਹੁੰਦੀ। ਉਹਦੇ ਵਾਸਤੇ ਕਨਵਰਸੀਆਂ ਦਾ domanda ਜਿਹੜਾ ਕਰਨਾ ਪੈਣਾ ਤੁਹਾਨੂੰ। ਵੀਰ ਜੀ, immigration ਓਪਨ ਦੇ ਚਾਂਸ ਹੈਗੇ ਆ ਕੱਚੇ ਬੰਦਿਆਂ ਵਾਸਤੇ? ਕੁਛ ਨਹੀਂ ਕਹਿ ਸਕਦੇ ਵੀਰੇ ਕੱਚੇ ਬੰਦਿਆਂ ਵਾਸਤੇ ਚਾਂਸ ਹੈਗੇ ਆ ਕਿ ਨਹੀਂ, ਕਿਉਂਕਿ ਅਜੇ ਤੱਕ ਕੋਈ ਸਰਕਾਰੀ ਰਿਪੋਰਟ, ਸਰਕਾਰੀ ਖਬਰ ਇਸ ਸਾਹਮਣੇ ਨਹੀਂ ਆਈ ਵੀ ਕੱਚੇ ਬੰਦਿਆਂ ਵਾਸਤੇ ਕੀ ਦੇ ਰਹੀ ਹੈ ਸਰਕਾਰ, ਕੀ ਨਹੀਂ। ਸਾਲ ਵਾਲੇ ਕੰਸਟਰਕਸ਼ਨ ਪੇਪਰਾਂ ਦਾ ਮਹੀਨੇ ਦਾ ਟੈਕਸ ਕਿੰਨਾ? ਸਭ ਤੋਂ ਜ਼ਿਆਦਾ ਟੈਕਸ ਆ ਜਿਹੜਾ ਮਹੀਨੇ ਦਾ ਕੰਸਟਰਕਸ਼ਨ ਵਾਲੇ ਪੇਪਰਾਂ ਦਾ, ਠੀਕ ਆ, ਸਭ ਤੋਂ ਜ਼ਿਆਦਾ। ਜਿਵੇਂ ਮੈਂ ਹੁਣ ਦੱਸ ਦਿੱਤਾ ਮੇਰਾ ਚਲ ਹੋਰ ਠੀਕ ਆ, ਤਕਰੀਬਨ ਅੰਦਾਜ਼ਾ ਮੈਂ ਦੱਸਦਾ ਵੀ ਕੰਸਟਰਕਸ਼ਨ ਵਾਲੇ ਪੇਪਰਾਂ ਦਾ ਜਿਹੜਾ ਮਹੀਨੇ ਦਾ ਟੈਕਸ ਆ 400-500 ਯੂਰੋ ਹੈਗਾ ਮਹੀਨੇ ਦਾ ਟੈਕਸ। ਅਤੇ 24/10/24 9:04 ਤੇ ਭਾਜੀ ਆਹ ਪੇਪਰ ਨਿਕਲ ਗਏ। ਬਹੁਤ ਵਧੀਆ ਵੀਰ ਮੇਰੇ ਦਾ ਕਮੈਂਟ ਆ, ਮੈਂ ਕਮੈਂਟ ਪੜ੍ਹ ਰਿਹਾ ਸੀ ਇਸ ਕਰਕੇ ਰੁਕ ਗਿਆ। ਹਰਪਾਲ ਸੰਧੂ ਬਈ, YouTube ਵਾਲੇ ਅਤੇ ਏਜੰਟ ਤੇ ਜਾਣਕਾਰੀ ਤਾਂ ਦੇਣਗੇ ਅਤੇ ਨਾ ਜੇ ਉਹਨਾਂ ਤੋਂ ਖੁਦ ਪੂਰੀ ਜਾਣਕਾਰੀ ਹੋਊ। ਏਜੰਟਾਂ ਨੇ ਸਿਰਫ ਪੈਸੇ ਕਮਾਉਣੇ ਹੁੰਦੇ ਅਤੇ YouTube ਵਾਲਿਆਂ ਨੇ ਮਾੜੀ ਜਿਹੀ ਟੂਚਰ ਜੀ ਵੀਡੀਓ ਪਾ ਦੇਣੀ ਹੁੰਦੀ ਹੈ, ਤੁਹਾਨੂੰ ਪੂਰੀ ਜਾਣਕਾਰੀ ਹਾਂ ਭਾਈ, ਤਾਂ ਹੀ ਤੁਸੀਂ ਪੂਰੀ ਵੀਡੀਓ ਪਾਉਂਦੇ ਹੋ ਤਾਂ ਬਹੁਤ ਮਿਹਰਬਾਨੀ ਹੈ ਨਾ। ਵੀਰ ਮੇਰਿਓ, ਮੈਂ ਜਿਹੜੀ ਗੱਲ ਸ਼ੇਅਰ ਕਰਦਾ ਹੁੰਦਾ, ਮੈਂ ਜਿਹੜੀ ਗੱਲ ਜਾਣਕਾਰੀ ਸੱਚਾਈ ਸ਼ੇਅਰ ਕਰਦਾ, ਸੱਚਾਈ ਜਿਹੜਾ ਕੁਛ ਹੋ ਰਿਹਾ, ਕਿਉਂਕਿ ਮੈਂ ਇਸ ਲਾਈਨ ਦੇ ਵਿੱਚ ਪੈ ਚੁੱਕਾ ਪਿਛਲੇ ਸਾਲ ਤੋਂ। ਪਹਿਲਾਂ ਤਾਂ ਮੈਂ ਇਕੱਲੀਆਂ ਖਬਰਾਂ ਇਕੱਠੀਆਂ ਕਰਕੇ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ ਹੁੰਦਾ ਸੀ ਬਈ ਆਹ ਹੋ ਰਿਹਾ, ਆਹ ਹੋ ਰਿਹਾ, ਨਿਊਜ਼ ਉੱਥੋਂ ਚੱਕ ਲਈ, ਉੱਥੋਂ ਚੱਕ ਲਈ, ਹੈ ਨਾ, ਸਰਕਾਰੀ ਨਿਊਜ਼ ਕੀ ਆ ਅਤੇ ਫਲਾਨਾ ਕੀ ਆ। ਜਿੰਨੀ ਦੇਰ ਆਪਾਂ ਗਰਾਊਂਡ ਦੇ ਵਿੱਚ ਜਾ ਕੇ ਵੇਂਹਦੇ ਨਹੀਂ ਬਈ ਕੀ ਹੋ ਰਿਹਾ, ਪਰਫਾਤੂਰੇ ਦੇ ਵਿੱਚ ਨਹੀਂ ਜਾਂਦੇ, ਕਸਤੂਰੇ ਦੇ ਵਿੱਚ ਨਹੀਂ ਜਾਂਦੇ, ਫਿੰਗਰਾਂ 'ਤੇ ਨਹੀਂ ਜਾਂਦੇ, ਬੰਦਿਆਂ ਦੇ ਨਾਲ ਨਹੀਂ ਜਾਂਦੇ, ਕੀ ਕੀ ਪੇਪਰ ਚਾਹੀਦੇ ਆ, ਉਨੀ ਦੇਰ ਕਿਸੇ ਨੂੰ ਕੁਛ ਨਹੀਂ ਪਤਾ ਲੱਗਦਾ। ਲੱਖ ਖਬਰਾਂ ਚੱਕ ਕੇ ਪਾ ਦਈਏ ਆਪਾਂ, ਹੈ ਨਾ, ਸਰਕਾਰੀ ਖਬਰ ਲੱਖ ਕਹਿੰਦੀ ਹੈ, ਸਰਕਾਰੀ ਖਬਰ ਕੁਛ ਹੋਰ ਕਹਿੰਦੀ ਆ, ਜਿਹੜਾ ਗਰਾਊਂਡ 'ਤੇ ਜਿਹੜਾ ਕੁਛ ਹੋਰ ਹੁੰਦਾ। ਮੈਂ ਹੁਣ ਇਸ ਸਾਲ ਇਸ ਕੰਮ ਦੇ ਵਿੱਚ, ਇਹਨਾਂ ਚੱਕਰਾਂ ਦੇ ਵਿੱਚ ਪਿਆ ਹੋਇਆ, ਹੈ ਨਾ। ਮੈਨੂੰ ਪਤਾ ਵੀ ਹਰ ਚੀਜ਼, ਕਿਹੜੀ ਚੀਜ਼ ਕਿੱਥੇ ਕੀ ਮੰਗਦੇ ਆ, ਕੀ ਹੋ ਰਿਹਾ, ਕੀ ਨਹੀਂ, ਕੀ ਕਿਉਂ ਕਿਉਂ ਤੁਹਾਡੇ ਨਾਲ ਧੋਖੇ ਹੋ ਰਹੇ ਆ, ਕਿਉਂ ਨਹੀਂ ਤੁਹਾਡੀਆਂ ਕਿੱਟਾਂ ਜਮ੍ਹਾਂ ਹੋ ਰਹੀਆਂ, ਕਿਹੜੀ ਗੱਲ ਦੀ ਘਾਟ ਆ, ਘਾਟ ਜਿਹੜੀ ਮੈਂ ਦੱਸਦਾ ਰਹਿੰਦਾ। ਸੋ thank you, ਬਹੁਤ ਬਹੁਤ ਮਿਹਰਬਾਨੀ ਹਰਪਾਲ ਸੰਧੂ ਬਾਈ। ਠੀਕ ਆ, ਇਹ ਗੱਲ ਕਿਸੇ ਨੇ ਨਹੀਂ ਦੱਸਣੀ ਜਿਹੜੀ ਮੈਂ ਤੁਹਾਡੇ ਨਾਲ ਗੱਲ। ਹਾਂ, ਵੀਡੀਓ ਬਹੁਤ ਮੇਰੀ ਲੰਮੀ ਹੋ ਜਾਂਦੀ ਹੈ, ਕਿਉਂਕਿ ਮੈਂ ਜਿਹੜੀ ਗੱਲ ਹੁੰਦੀ ਹੈ ਸਾਰੀ ਪੂਰੀ ਕਲੀਅਰ ਦੱਸਦਾ ਹੁੰਦਾ ਵੀ ਭਾਈ ਤੁਹਾਡੇ ਨਾਲ ਆਹ ਕੁਛ ਹੋਣਾ, 9 ਮਹੀਨੇ ਵਾਲੇ ਪੇਪਰਾਂ 'ਤੇ ਆਉਣੇ ਆ ਤਾਂ ਤੁਹਾਡੇ ਨਾਲ ਆਹ ਕੁਛ ਹੋਣਾ, ਇੱਥੇ ਪਹੁੰਚ ਕੇ ਸਾਲ ਦੇ ਪੇਪਰਾਂ 'ਤੇ ਆਉਣੇ ਆ, ਤੁਹਾਡੇ ਨਾਲ ਆਹ ਕੁਛ ਹੋਣਾ। ਸੋ ਵੀ ਮੇਰੋ, ਜੇਕਰ ਵੀਡੀਓ ਚੰਗੀ ਲੱਗਦੀ ਹੁੰਦੀ, ਲਾਈਕ ਸ਼ੇਅਰ ਕਰ ਦਿਆ ਕਰੋ। ਜੇਕਰ ਤੁਸੀਂ ਕਹਿੰਦੇ ਆ ਵੀ ਇਹ ਤਾਂ ਗੱਲਾਂ ਬਾਤਾਂ ਹੀ ਸੁਣਾਈ ਜਾਂਦਾ, ਕੋਈ ਕੰਮ ਦੀ ਗੱਲ ਤਾਂ ਹੈ ਨਹੀਂ ਵੀ ਪੇਪਰ ਕਦੋਂ ਨਿਕਲਣਗੇ, ਕਦੋਂ ਖੁੱਲਣਗੇ, ਪੇਪਰ ਭਰੇ ਗਏ ਆ ਤੇ ਆਪੇ ਨਿਕਲ ਆਉਣਗੇ, ਜਦੋਂ ਉਹਨਾਂ ਦਾ ਟਾਈਮ ਹੋਊਗਾ ਆਪਾਂ ਸਭ ਕੁਝ ਦੱਸ ਦਿੰਦੇ ਹਾਂ। ਪਰ ਜਿਹੜੀ ਮੇਨ ਗੱਲ ਆ, ਮੇਨ ਜਾਣਕਾਰੀ ਆ, ਉਹ ਤੁਸੀਂ ਜ਼ਰੂਰ ਸੁਣਿਆ ਕਰੋ। ਸੋ ਫੇਰ ਵੀਡੀਓ ਬਹੁਤ ਲੰਮੀ ਹੋ ਚੱਲੀ ਆ, ਮਿਲਦੇ ਆ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਰੱਬ ਰਾਖਾ।